ਦੇਖੋ ਜੀ, ਆਪਾਂ ਮਾਨਯੋਗ ਐਸਐਸਪੀ ਸਾਹਿਬ ਦੇ ਹਦਾਇਤਾਂ ਦੇ ਮੁਤਾਬਕ ਰੂਟੀਨ ਦੇ ਵਿੱਚ ਜਿਹੜੀ ਚੈਕਿੰਗ ਆ ਸਕੂਲ ਦੀਆਂ ਬੱਸਾਂ ਦੀ, ਕੁਝ ਸਕੂਲ ਦੀਆਂ ਬੱਸਾਂ ਸਾਨੂੰ ਪਤਾ ਲੱਗਾ ਸੀ ਵੀ ਇੱਥੇ ਸ਼ਾਹਪੁਰ ਕੰਡੀ ਜਿਹੜੇ ਟ੍ਰੈਫਿਕ ਰੂਲ ਜਿਹੜੇ ਨੇ ਉਹ ਫਾਲੋ ਨਹੀਂ ਕਰ ਰਹੀਆਂ ਜਾਂ ਸੇਫ ਸਕੂਲ ਵਾਹਨ ਜਿਹੜੇ ਆ, ਉਹਦੇ ਤਹਿਤ ਨਹੀਂ ਚੱਲ ਰਹੀਆਂ। ਉਹਦੀ ਆਪਾਂ ਚੈਕਿੰਗ ਕੀਤੀ ਹੈ ਤੇ ਜਿਹੜੇ ਜਿਹੜੀਆਂ ਬੱਸਾਂ ਵਿੱਚ ਪਾਈਆਂ ਗਈਆਂ ਗਲਤ, ਉਹਨਾਂ ਦੇ ਚਲਾਨ ਵੀ ਕੀਤੇ ਆਪਾਂ। ਉਹਨਾਂ ਨੂੰ ਡਰਾਈਵਰਾਂ ਨੂੰ ਹਦਾਇਤਾਂ ਇਹ ਦਿੱਤੀਆਂ ਨੇ ਜੀ ਜੀ ਬੱਚਿਆਂ ਨੂੰ ਬਿਲਕੁਲ ਸੇਫ ਤਰੀਕੇ ਦੇ ਨਾਲ ਲੈ ਕੇ ਜਾਣਾ, ਹੈਲਪਰ ਜਿਹੜਾ ਤੁਹਾਡੇ ਨਾਲ ਹੋਣਾ ਚਾਹੀਦਾ ਹੈ ਤੇ ਇੱਕ ਫਾਇਰ ਸਰਵਿਸ ਉਹਦੇ ਨਾਲ ਹੋਣੀ ਚਾਹੀਦੀ, ਕੈਮਰੇ ਲੱਗੇ ਹੋਣੇ ਚਾਹੀਦੇ ਨੇ। ਜਿਹੜੀਆਂ ਵੀ ਸੇਫ ਸਕੂਲ ਵਾਹਨ ਦੇ ਵਿੱਚ ਜਿਹੜੀਆਂ ਵੀ ਹਦਾਇਤਾਂ ਹੈਗੀਆਂ, ਉਹਨਾਂ ਨੂੰ ਡਰਾਈਵਰਾਂ ਨੂੰ ਆਪਾਂ ਦੱਸੀਆਂ ਨੇ ਅੱਜ, ਤੇ ਉਹ ਡਰਾਈਵਰਾਂ ਨੇ ਵੀ ਆਸ਼ਵਾਸਨ ਦਵਾਇਆ ਵੀ ਅੱਗੇ ਤੋਂ ਆਪਾਂ ਜਿਹੜੀਆਂ ਉਹ ਪੂਰੀਆਂ ਕਰਕੇ ਹੀ ਚੱਲਾਂਗੇ ਬੱਸਾਂ ਨੂੰ। ਉਹਨਾਂ ਨੂੰ ਮੈਸੇਜ ਇੱਥੇ ਆਪਾਂ ਸਾਰੇ ਸਕੂਲ ਦੇ ਬੱਚਿਆਂ ਨੂੰ ਚੌਂਕ ਦੇ ਵਿੱਚ ਇਕੱਠੇ ਕਰਕੇ ਤੇ ਇਹਨਾਂ ਨੂੰ ਸਾਰਿਆਂ ਨੂੰ ਬਰੀਫ ਕੀਤਾ, ਆਪਾਂ ਸਮਝਾਇਆ ਬੱਚਿਆਂ ਨੂੰ ਕਿ ਅੰਡਰ ਏਜ ਜਿਹੜੇ ਬੱਚੇ ਨੇ ਉਹ ਟੂ ਵੀਲਰ ਜਾਂ ਫੋਰ ਵੀਲਰ ਨਾ ਚਲਾਉਣ। ਜਿਹੜਾ ਵੀ ਬੱਚਾ ਚਲਾਉਂਦਾ ਸਾਡੇ ਕੋਲ ਪਾਇਆ ਜਾਏਗਾ, ਉਹਦੇ ਖਿਲਾਫ ਜਿਹੜੀ ਸਜ਼ਾ, ਉਹਦੇ ਫਾਦਰ ਨੂੰ ਪੱਚੀ ਹਜ਼ਾਰ ਜੁਰਮਾਨਾ ਔਰ ਤਿੰਨ ਸਾਲ ਦੀ ਕੈਦ ਹੋਵੇਗੀ। ਉਹਦੇ ਉਹਦੇ ਮੁਤਾਬਕ ਵੀ ਆਪਾਂ ਜਿਹੜੀ ਕਾਰਵਾਈ ਜਿਹੜਾ ਸਾਨੂੰ ਮਿਲੇਗਾ ਉਹਦੇ ਉਹਦਾ ਚਲਾਨ ਜ਼ਰੂਰ ਕਰਾਂਗੇ ਆਪਾਂ।